ਜੈ ਸ਼ਿਵ ਸ਼ੰਕਰ, ਜੈ bholenath। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸ਼ਿਵ ਦੀ ਕਿਰਪਾ ਬਣੀ ਰਹੇ। ਤੇ ਇਸ ਟਾਈਮ ਆਪਾਂ ਖੜੇ ਆ ਜੀ ਭੋਲੇ ਦੀ ਨਗਰੀ Bharmour, ਤੇ ਉਰੇ ਤੋਂ ਸ਼ੁਰੂ ਕਰਾਂਗੇ ਆਪਣੀ ਪੈਦਲ ਯਾਤਰਾ kailash Manimahesh ਦੀ। ਤੇ ਇਸ ਟਾਈਮ ਹੈਗੇ ਆਪਾਂ ਚੁਰਾਸੀ ਮੰਦਿਰ, ਤੇ ਇਸ ਤੋਂ ਬਾਅਦ ਟੇਕਣਾ ਪਹਿਲਾਂ ਮੱਥਾ ਭਰਮਾਣੀ ਮਾਤਾ। ਇਹ ਜੋ ਚੁਰਾਸੀ ਮੰਦਿਰ ਹੈ, ਪਹਿਲਾਂ ਭਰਮਾਣੀ ਮਾਤਾ ਜੀ ਦਾ ਹੁੰਦਾ ਸੀ, ਜੋ ਬ੍ਰਹਮਾ ਜੀ ਦੀ ਪੁੱਤਰੀ ਨੇ। ਤੇ ਉਰੇ ਚੁਰਾਸੀ ਸਾਧੂ ਆਏ, ਮਾਤਾ ਜੀ ਨੇ ਉਹਨਾਂ ਨੂੰ ਲੰਗਰ ਪਾਣੀ ਛਕਾਇਆ ਰਾਤ ਨੂੰ। ਤੇ ਜਦੋਂ ਸਵੇਰੇ ਉੱਠ ਕੇ ਦੇਖਦੇ ਨੇ ਤੇ ਸਾਰੇ ਦੇ ਸਾਰੇ ਸਾਧੂ ਸ਼ਿਵਲਿੰਗ ਦੇ ਰੂਪ 'ਚ ਪ੍ਰਤੀਤ ਹੋ ਜਾਂਦੇ ਆ। ਤੇ ਫਿਰ bholenath ਜੀ ਨੂੰ ਕਹਿੰਦੇ ਨੇ ਕਿ ਹੁਣ ਮੇਰਾ ਮੈਂ ਕਿੱਥੇ ਰਵਾਂਗੀ, ਉਰੇ ਸ਼ਿਵਲਿੰਗ ਦਾ ਵਾਸ ਹੋ ਗਿਆ, ਸਾਧੂਆਂ ਦਾ ਵਾਸ ਹੋ ਗਿਆ। ਫਿਰ ਮਾਤਾ ਰਾਣੀ ਨੂੰ ਵਰਦਾਨ ਦਿੰਦੇ ਨੇ bholenath ਜੀ ਕਿ ਛੇ ਕਿਲੋਮੀਟਰ ਉਰੇ ਤੋਂ ਦੂਰ ਤੁਹਾਡਾ ਸਥਾਨ ਅਲੱਗ ਬਣਾ ਦਿੱਤਾ ਜਾਏਗਾ, ਤੁਸੀਂ ਉੱਥੇ ਜਾ ਕੇ ਰਹਿ ਸਕਦੇ ਹੋ। ਫਿਰ ਮਾਤਾ ਰਾਣੀ ਕਹਿੰਦੇ ਨੇ ਕਿ ਛੇ ਕਿਲੋਮੀਟਰ ਦੂਰ ਪਹਾੜੀ ਦੇ ਉੱਤੇ ਇੰਨੀ ਉੱਪਰ ਕੌਣ ਚੜੂਗਾ, ਕੌਣ ਆਊਗਾ ਮੇਰੇ ਦਰਸ਼ਨਾਂ ਦੇ ਲਈ? ਤੇ ਫਿਰ ਮ- ਸ਼ਿਵਜੀ ਜੀ ਮਾਤਾ ਰਾਣੀ ਨੂੰ ਕਹਿੰਦੇ ਨੇ ਕਿ ਇਹ ਮਾਤਾ, ਕਿ ਜਿਹੜਾ ਵੀ ਮੇਰੇ kailash ਯਾਤਰਾ bholenath ਦੀ ਮਣੀਮਹੇਸ਼ kailash ਯਾਤਰਾ ਦੇ ਲਈ ਆਊਗਾ, ਉਹਨੂੰ ਪਹਿਲਾਂ ਤੇਰੇ ਦਰਸ਼ਨ ਕਰਨੇ ਪੈਣਗੇ ਤੇ ਚੁਰਾਸੀ ਮੰਦਰਾਂ 'ਚ ਮੱਥਾ ਟੇਕਣਾ ਪਊਗਾ, ਫਿਰ ਹੀ ਮੇਰੀ ਯਾਤਰਾ ਸਫਲ ਹੋਏਗੀ। ਇਸ ਲਈ ਵੀ ਜਿੰਨੇ ਵੀ ਸ਼ਰਧਾਲੂ ਆਉਂਦੇ ਨੇ, ਯਾਤਰਾ ਤੋਂ ਪਹਿਲਾਂ ਭਰਮਾਣੀ ਮਾਤਾ ਦੇ ਮੰਦਿਰ ਮੱਥਾ ਟੇਕਦੇ ਨੇ ਤੇ ਉੱਥੇ ਜ਼ਰੂਰੀ ਹੁੰਦਾ। ਤੇ ਇਸ ਲਈ ਅਸੀਂ ਵੀ ਚੁਰਾਸੀ ਮੰਦਿਰ 'ਚ ਮੱਥਾ ਟੇਕ ਕੇ ਉਰੇ ਤੋਂ ਜਾਵਾਂਗੇ ਹੁਣ ਭਰਮਾਣੀ ਮਾਤਾ ਜੀ ਮੰਦਿਰ, ਜੋ ਕਿ ਉਰੇ ਤੋਂ ਛੇ ਕਿਲੋਮੀਟਰ ਹੈ। ਤੁਸੀਂ ਟੈਕਸੀ ਰਾਹੀਂ ਵੀ ਜਾ ਸਕਦੇ ਹੋ, ਸਾਡੇ ਕੋਲ ਆਪਣਾ ਵਾਹੀਕਲ ਹੈਗਾ ਬੁਲਟ, ਅਸੀਂ ਉੱਥੇ ਜ਼ਰੂਰ ਉਰੇ ਤੋਂ ਜਾਵਾਂਗੇ ਚੁਰਾਸੀ ਮੰਦਿਰ ਵੱਲ ਨੂੰ। ਆ ਇੱਧਰਲੀ ਸਾਈਡ ਹੈ ਆ ਚੁਰਾਸੀ ਮੰਦਿਰ, ਤੇ ਸਾਹਮਣੇ ਵਾਲੇ ਪਾਸੇ ਹੈਗਾ ਧਰਮਰਾਜ ਜੀ ਦਾ ਮੰਦਿਰ। ਪਹਿਲਾਂ ਆਪਾਂ ਚੁਰਾਸੀ ਮੰਦਿਰ 'ਚ ਟੇਕਾਂਗੇ ਮੱਥਾ। ਪ੍ਰਾਚੀਨ ਪੱਥਰਾਂ ਦਾ ਮੰਦਿਰ ਬਣਿਆ ਹੋਇਆ ਹੈ, ਬੈਜਨਾਥ ਵਗੈਰਾ ਜਿਵੇਂ ਤੁਸੀਂ ਦੇਖੇ ਨੇ। ਜੈ ਸ਼ਿਵ ਸ਼ੰਕਰ, ਜੈ bholenath। ਰਸ਼ ਜਿਹਾ ਹੀ ਹੈ, ਥੋੜਾ ਟਾਈਮ ਹੀ ਲੱਗੂਗਾ ਮੱਥਾ ਟੇਕਣ ਨੂੰ। ਇੱਧਰ ਮੰਦਿਰ ਦੇ ਸਾਹਮਣੇ ਵਾਲੇ ਪਾਸੇ ਹੀ ਹੈ ਧਰਮਰਾਜ ਦਾ ਮੰਦਿਰ। ਹੁਣ ਆਪਾਂ ਉੱਧਰ ਨੂੰ ਜਾਵਾਂਗੇ ਮੱਥਾ ਟੇਕਣ। ਆਹੀ ਹੈ ਜੀ ਪੂਰੀ ਦੁਨੀਆ ਦਾ ਇਕਲੌਤਾ ਮੰਦਿਰ ਹੈ ਧਰਮਰਾਜ ਜੀ ਦਾ, ਜੋ Bharmour ਸ਼ਹਿਰ ਦੇ ਵਿੱਚ ਸਥਿਤ ਹੈ। ਉਹ ਤਾਂ ਇੱਕੋ ਹੀ ਮੰਦਿਰ ਹੈ ਜੀ ਪੂਰੇ ਭਾਰਤ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਮਾਫ ਕਰਿਓ। ਇੱਧਰਲੇ ਪਾਸੇ ਸ਼ਿਵਜੀ ਜੀ ਦਾ ਮੰਦਿਰ ਹੈ, ਇੱਧਰ ਮਾਤਾ ਚਮੁੰਡਾ ਦੇਵੀ ਦਾ, ਇੱਧਰ ਯੋਗੀ ਜਿਹੜੇ ਉਰੇ ਰਹੇ ਨੇ ਲੋਕਲ ਹੋਣਗੇ ਉਹਨਾਂ ਦਾ ਮੰਦਿਰ ਹੈ, ਉਹਦੇ ਪਿੱਛੇ ਨਰਸਿਮਹਾ ਜੀ ਦਾ ਮੰਦਿਰ ਹੈ, ਤੇ ਇੱਧਰਲੇ ਪਾਸੇ ਹੈਗਾ ਜੀ ਧਰਮਰਾਜ ਜੀ ਦਾ ਮੰਦਿਰ। ਸਾਰੇ ਮੰਦਿਰਾਂ 'ਚ ਆਪਾਂ ਮੱਥਾ ਟੇਕ ਲਿਆ। ਹੁਣ ਆਪਾਂ ਉਰੇ ਤੋਂ ਜਾਵਾਂਗੇ ਉੱਪਰ ਛੇ ਕਿਲੋਮੀਟਰ ਭਰਮਾਣੀ ਮਾਤਾ ਜੀ ਦੇ ਮੰਦਿਰ। ਪਹਿਲਾਂ ਜੋ ਮੰਦਿਰ ਸੀਗਾ ਉਰੇ ਹੁੰਦਾ ਸੀ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਹੈ। ਆਪਾਂ ਮੱਥਾ ਟੇਕ ਕੇ ਉਰੇ ਤੋਂ ਚੱਲਦੇ ਹਾਂ ਉੱਪਰ ਭਰਮਾਣੀ ਮਾਤਾ ਜੀ ਦੇ ਮੰਦਿਰ ਵੱਲ ਨੂੰ। ਬਾਕੀ ਗੇਟ ਗੁੱਟ ਏਦਾਂ ਦਾ ਬਣਿਆ ਹੋਇਆ ਮੰਦਿਰ 'ਚ ਬਹੁਤ ਸੋਹਣਾ। ਥੱਲੇ ਮਾਰਕੀਟ ਮੂਰਕੀਟ ਹੈਗੀ, ਸ਼ਹਿਰ ਉੱਦਾਂ ਛੋਟਾ ਹੀ ਹੈ। ਤੇ ਮਣੀ ਮਹੇਸ਼ ਨੂੰ ਜਿਹੜੇ ਦਰਸ਼ਨਾਂ ਨੂੰ ਆਉਂਦੇ ਨੇ, ਤਕਰੀਬਨ ਉਹੀ ਲੋਕ ਆਉਂਦੇ ਨੇ, ਕਿਉਂਕਿ ਇਸ ਤੋਂ ਅੱਗੇ ਰੋਡ ਹੈ ਸਾਰਾ ਖਤਮ ਹੋ ਜਾਂਦਾ ਹੈ। ਬਾਕੀ ਭਰਮਾਣੀ ਮਾਤਾ ਨੂੰ ਏਦਾਂ ਦਾ ਰਾਹ ਜਾਂਦਾ ਜੀ।
ਉਹ ਚੰਗੀ ਬਰਫ਼ ਪੈਂਦੀ ਹੋਊਗੀ।
ਹੈਂ?
ਬਰਫ਼ ਚੰਗੀ ਪੈਂਦੀ ਹੋਣੀ ਉਰੇ।
ਹਾਂ ਹਾਂ। ਹੁਣ ਤੁਸੀਂ ਦੇਖਿਆ ਰਾਹ ਆਪਣਾ Bharmour ਤੋਂ ਲੈ ਕੇ ਭਰਮਾਣੀ ਮਾਤਾ ਤੱਕ ਦਾ, ਬਹੁਤ ਹੀ ਜ਼ਿਆਦਾ ਛੋਟਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੀਗਾ ਰਾਹ, ਗ੍ਰੀਨਰੀ ਨਾਲ ਭਰਿਆ ਹੋਇਆ। Bharmour ਸ਼ਹਿਰ ਦੇ ਵਿਊ ਦੇਖਿਓ ਉੱਪਰ ਦੇ, ਬਹੁਤ ਹੀ ਸੋਹਣੇ ਲੱਗਦੇ ਹੋਏ। ਲੰਗਰ ਲੁੰਗਰ ਦਾ ਅਰੇਂਜਮੈਂਟ ਉਰੇ ਭਰਮਾਣੀ ਮਾਤਾ ਦੇ ਮੰਦਿਰ ਵੀ ਪੂਰਾ ਹੈ। ਪਹਿਲਾਂ ਪਹਿਲਾਂ ਤੁਰ ਕੇ ਆਉਂਦੇ ਹੁੰਦੇ ਸੀ ਲੋਕ ਉਰੇ, ਪਰ ਹੁਣ ਪੱਕੀ ਸੜਕ ਬਣ ਚੁੱਕੀ ਹੈ। ਪਰ ਬਾਈਕ ਬੁਈਕ ਤੇ ਤਾਂ ਠੀਕ ਹੈ, ਜੇ ਤੁਸੀਂ ਆਪਣੀ ਕਾਰ ਵਗੈਰਾ ਲੈ ਕੇ ਆਉਂਦੇ ਹੋ ਤਾਂ ਨਾ ਹੀ ਆਓ, ਕਿਉਂਕਿ ਰਾਹ ਤੁਸੀਂ ਦੇਖਿਆ ਹੀ ਹੈ ਕਾਫੀ ਜ਼ਿਆਦਾ ਨਿੱਕਾ ਸੀਗਾ। ਤੇ ਟੈਕਸੀ 'ਚ ਹੀ ਆ ਜਾਓ, ਸੌ ਕੁ ਰੁਪਏ ਦੋ ਸੌ ਰੁਪਏ ਪਰ ਬੰਦਾ ਟੈਕਸੀ ਲੈਂਦੀ ਹੈ ਉਰੇ ਤੋਂ ਆਉਣ ਜਾਣ ਦਾ। ਇਸ ਤਰ੍ਹਾਂ ਹੀ ਤੁਸੀਂ ਆਰਾਮ ਨਾਲ ਆ ਸਕਦੇ ਹੋ। ਤੇ ਇਹ ਹੈ ਜੀ ਉਰੇ ਤੋਂ ਨੀਚੇ ਦਾ ਵਿਊ। ਆਹ ਹੈ ਜੀ Bharmour ਸ਼ਹਿਰ। ਬੱਦਲ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਸਿਨਰੀਆਂ ਟਾਈਪ ਬਣੇ ਹੋਏ ਨੇ ਪੂਰੇ।
ਭਰਮਾਣੀ ਮਾਤਾ ਦੇ ਉੱਪਰ ਵੀ ਇਸ਼ਨਾਨ ਕਰਨ ਦਾ ਪੂਰਾ ਅਰੇਂਜਮੈਂਟ ਹੈਗਾ। ਸਾਹਮਣੇ ਵਾਲੇ ਪਾਸੇ ਜਿਹੜਾ ਸਵੀਮਿੰਗ ਪੂਲ ਹੈ ਉਹ ਬੋਆਇਜ਼ ਦਾ ਹੈ, ਤੇ ਆਹ ਨਾਲ ਵਾਲਾ ਜਿੱਥੇ ਟੈਂਟ ਵਗੈਰਾ ਲੱਗਿਆ ਉਰੇ ਲੇਡੀਜ਼ ਦਾ ਨਹਾਉਣ ਨੂਣ ਦਾ ਅਰੇਂਜਮੈਂਟ ਸਾਰਾ। ਤੇ ਇੱਧਰਲੀ ਸਾਈਡ ਤੋਂ ਉੱਪਰ ਵਾਲੇ ਪਾਸੇ ਨੂੰ ਜਾਵਾਂਗੇ ਹੁਣ ਆਪਾਂ ਮੱਥਾ ਟੇਕਣ। ਬਾਕੀ ਲਾਈਨਾਂ ਬਹੁਤ ਹੀ ਜ਼ਿਆਦਾ ਲੰਬੀਆਂ ਲੱਗੀਆਂ ਹੋਈਆਂ ਨੇ, ਦੇਖ ਰਹੇ ਹੋ ਜਿਵੇਂ ਕਿ ਤੁਸੀਂ। ਆਹ ਸਾਰੀ ਲਾਈਨ ਮਾਤਾ ਰਾਣੀ ਦੇ ਮੰਦਿਰ ਵੱਲ ਨੂੰ ਹੀ ਜਾ ਰਹੀ ਹੈ, ਅੱਗੇ ਕੁੰਡ ਤੋਂ ਹੁੰਦੀ ਹੋਈ। ਆਪਾਂ ਇਸ਼ਨਾਨ ਥੱਲੋਂ ਹੀ ਕਰ ਆਏ ਸੀ ਰੂਮ 'ਚੋਂ, ਇਸ ਕਰਕੇ ਉਰੇ ਇਸ਼ਨਾਨ ਨਹੀਂ ਕਰਾਂਗੇ, ਸਿੱਧਾ ਉੱਪਰ ਹੀ ਸ਼ਿਵ ਕੁੰਡ 'ਚ ਜਾ ਕੇ ਇਸ਼ਨਾਨ ਕਰਾਂਗੇ।
ਤੇ ਇਹ ਮੰਦਿਰ ਤੋਂ ਨੀਚੇ ਨੂੰ ਹੈ ਵਾਪਸੀ ਵਾਲੀ ਸਾਈਡ ਨੂੰ। ਤੇ ਬਾਕੀ ਜੋ ਇਹ ਮੰਦਿਰ ਆ ਬਹੁਤ ਹੀ ਉੱਚੀ ਜ਼ਿਆਦਾ ਹਾਈਟ ਤੇ ਬਣਿਆ ਹੋਇਆ ਤੇ ਉਹਦੇ ਬਹੁਤ ਹੀ ਸੋਹਣਾ ਵਿਊ ਆਉਂਦਾ। ਤੇ ਰਸਤੇ ਦੇ ਵਿਊ ਤੁਸੀਂ ਦੇਖੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੀਗੇ ਜੋ ਕਿ। ਤੇ ਇਹਦੇ ਨਾਲ ਹੀ ਕੁੰਡ ਬਣਿਆ ਹੋਇਆ ਉਰੇ ਇੱਕ, ਜਿੱਥੇ ਲੋਕ ਆਪਣੀ ਸ਼ਰਧਾ ਅਨੁਸਾਰ ਮੱਥਾ ਟੇਕਦੇ ਨੇ ਖੁੱਲ੍ਹੇ ਪੈਸਿਆਂ ਦਾ। ਤੇ ਮਾਤਾ ਰਾਣੀ ਦੇ ਜਿਵੇਂ ਸ਼ਿੰਗਾਰ ਵਗੈਰਾ ਦਾ ਸਮਾਨ ਵੀ ਚੜ੍ਹਾਇਆ ਜਾਂਦਾ ਉਰੇ। ਇਹ ਬਾਈ ਹੁਣ ਆਪਾਂ ਨੂੰ ਮਿਲੇ ਨੇ ਜੋ ਕਿ ਮੁਕੇਰੀਆਂ ਵੱਲ ਦੇ ਨੇ ਏਰੀਏ ਦੇ, ਤੇ ਕੱਲ੍ਹ ਸਾਨੂੰ ਰਸਤੇ 'ਚ ਵੀ ਮਿਲੇ ਸੀਗੇ, ਪਰ ਕੱਲ੍ਹ ਹੈਲਮਟ ਵਗੈਰਾ ਪਾਇਆ ਸੀਗਾ, ਇਹਨਾਂ ਨੇ ਪਛਾਣਿਆ ਨਹੀਂ। ਅੱਜ ਆਪਾਂ ਇਹਨਾਂ ਨੂੰ ਪਛਾਣ ਲਿਆ। ਬਾਈ ਨੂੰ ਬਲੋਗਿੰਗ ਦਾ ਇਹਨਾਂ ਨੂੰ ਵੀ ਬਹੁਤ ਸ਼ੌਂਕ ਹੈ।
ਤੇ ਇਧਰਲੇ ਸਾਈਡ ਹੈ ਜੀ ਮਾਤਾ ਰਾਣੀ ਦਾ ਮੰਦਿਰ ਤੇ ਸ਼ਰਧਾਲੂ ਪੂਰੇ ਮਸਤ ਹੋਏ ਵੇ ਉੱਪਰ ਨੱਚਦੇ ਕੁੱਦਦੇ। ਜੈ ਭੋਲੇ, ਜੈ ਭੋਲੇ ਸ਼ੰਕਰ।
ਕਿਸੇ ਕਾਰਨ ਕਰਕੇ ਆਡੀਓ ਰਿਕਾਰਡ ਨਹੀਂ ਹੋ ਸਕੀ, ਜਿਸ ਕਰਕੇ ਆਪਾਂ ਇਹ ਦੁਬਾਰਾ ਆਡੀਓ ਰਿਕਾਰਡ ਕਰ ਰਹੇ ਹਾਂ। ਤੇ ਆਪਣਾ ਕੀ ਕਹਿੰਦੇ, ਜਗ੍ਹਾ ਬਹੁਤ ਹੀ ਸੋਹਣੀ ਹੈ। ਤੁਸੀਂ ਉੱਦਾਂ ਵੀ ਕਦੀ ਚੰਬੇ ਸਾਈਡ ਜਾਂ Bharmour ਸਾਈਡ ਆਓ, Bharmour ਮੰਦਿਰ 'ਚ ਮੱਥਾ ਜ਼ਰੂਰ ਟੇਕੋ ਤੇ ਭਰਮਾਣੀ ਮਾਤਾ ਜੀ ਦੇ ਵੀ ਆਓ। ਬਹੁਤ ਹੀ ਕਿਉਂਕਿ ਲੋਕੇਸ਼ਨ ਉਰੇ ਵਿਊ ਸੀਨਰੀਆਂ ਐਨ ਉਤਲੇ ਲੈਵਲ ਦਾ ਕੰਮ ਹੋਇਆ, ਗੱਲਬਾਤ ਹੋਈ ਪਈ ਆ ਪੂਰੀ।
ਭਰਮਾਣੀ ਮਾਤਾ ਆਪਾਂ ਮੱਥਾ ਟੇਕ ਆਏ ਆ ਤੇ ਉੱਧਰ ਆਪਣਾ ਖੜਾ ਬੁਲਟ। ਹੁਣ ਆਪਾਂ ਉਰੇ ਤੋਂ ਥੱਲੇ ਉਤਰਦੇ ਹਾਂ ਤੇ ਬਲੌਗ ਕਰਦੇ ਹਾਂ ਖਤਮ। ਤੇ ਅਗਲੇ ਬਲੌਗ 'ਚ ਆਪਾਂ ਕਰਾਂਗੇ kailash ਦੀ ਯਾਤਰਾ, ਮਨੀਮਹੇਸ਼ kailash, ਉਹਦੇ ਦਰਸ਼ਨ ਕਰਾਵਾਂਗੇ। ਉਹ ਤੁਹਾਨੂੰ ਦਰਸ਼ਨਾਂ ਲਈ ਨਾਲ ਜੁੜੇ ਰਹਿਣਾ ਪੈਣਾ ਚੈਨਲ ਤੇ, ਚੈਨਲ ਸਬਸਕ੍ਰਾਈਬ ਕਰਨਾ ਪੈਣਾ। ਉਦੋਂ ਤੱਕ ਜੈ ਸ਼ਿਵ ਸ਼ੰਕਰ, bholenath ਤੁਹਾਡੀ ਰੱਖਿਆ ਕਰੇ, ਕਿਰਪਾ ਬਣਾਈ ਰੱਖੇ ਸਭ ਤੇ।